ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਸੰਬੰਧੀ ਖੇਡਾਂ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਸ਼ੁਰੂ ਕੀਤੇ ਗਏ ਮਸ਼ਾਲ ਮਾਰਚ ਦਾ ਅੰਮ੍ਰਿਤਸਰ ਦੇ ਗੁਰੂ ਨਾਨਕ ਸਟੇਡੀਅਮ ਪੁੱਜਣ ਤੇ ਐਸਡੀਐਮ ਸ਼੍ਰੀ ਲਾਲ ਵਿਸ਼ਵਾਸ ਅਤੇ ਡਿਸਟ੍ਰਿਕਟ ਸਪੋਰਟਸ ਅਫਸਰ ਸੁਖਚੈਨ ਸਿੰਘ ਕਾਹਲੋਂ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਦੱਸਿਆ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ੁਰੂ ਕੀਤੀਆਂ ਗਈਆਂ ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਸਿਹਤਮੰਦ ਅਤੇ ਰੰਗਲੇ ਪੰਜਾਬ ਦੀ ਸਿਰਜਣਾ ਅਤੇ ਰਾਜ ਨੂੰ ਖੇਡਾਂ ਵਿੱਚ ਦੇਸ਼ ਦਾ ਮੋਹਰੀ ਸੂਬਾ ਬਣਾਉਣਾ ਹੀ ਇਸ ਦਾ ਮੰਤਵ ਹੈ। ਉਹਨਾਂ ਸਮੂਹ ਖੇਡ ਪ੍ਰੇਮੀਆਂ, ਖਿਡਾਰੀਆਂ ਅਤੇ ਕੋਚਾਂ ਦਾ ਸਵਾਗਤ ਕਰਦਿਆਂ ਕਿਹਾ ਕਿ ਪੰਜਾਬ ਦੇ ਬੱਚਿਆਂ ਅਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜ ਕੇ ਸਿਹਤਮੰਦ, ਨਰੋਏ ਅਤੇ ਰੰਗਲੇ ਪੰਜਾਬ ਦੀ ਸਿਰਜਣਾ ਅਤੇ ਰਾਜ ਨੂੰ ਖੇਡਾਂ ਵਿੱਚ ਦੇਸ਼ ਦਾ ਮੋਹਰੀ ਸੂਬਾ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਖੇਡਾਂ ਵਤਨ ਪੰਜਾਬ ਦੀਆਂ ਨੂੰ ਭਰਵਾਂ ਹੁੰਗਾਰਾ ਮਿਲਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਖਿਡਾਰੀ ਭਾਗ ਲੈ ਰਹੇ ਹਨ। ਉਹਨਾਂ ਕਿਹਾ ਕਿ ਇਸ ਨਾਲ ਖਿਡਾਰੀਆਂ ਨੂੰ ਅੰਤਰਰਾਸ਼ਟਰੀ ਪੱਧਰ ਦਾ ਖਿਡਾਰੀ ਬਣਾਉਣ ਲਈ ਇੱਕ ਚੰਗਾ ਮੰਚ ਪ੍ਰਦਾਨ ਕੀਤਾ ਗਿਆ ਹੈ। ਅੰਮ੍ਰਿਤਸਰ ਪੁੱਜੇ ਇਸ ਮਾਰਚ ਨੂੰ ਉਹਨਾਂ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਵੱਲ ਰਵਾਨਾ ਕੀਤਾ ਗਿਆ।
ਤੂੰ ਤਰੀਏ ਜਾਂ ਮਰੀਏ, ਚੱਕ ਦੇ ਚੱਕ ਦੇ, ਚੱਕ ਦੇ ਇੰਡੀਆ, ਚੱਕ ਦੇ, ਹੋ ਚੱਕ ਦੇ ਇੰਡੀਆ, ਚੱਕ ਦੇ, ਹੋ ਚੱਕ ਦੇ ਇੰਡੀਆ। ਹੋਲੀ ਰਗ ਰਗ ਮਚਲ ਕੇ ਬੋਲੀ, ਟਸ ਹੈ ਨਾ ਮਸ ਹੈ ਜੀ, ਜ਼ਿੱਦ ਹੈ ਤਾਂ ਜ਼ਿੱਦ ਹੈ ਜੀ, ਘਿਸਨਾ ਯੂੰ ਹੀ, ਪਿਸਨਾ ਯੂੰ ਹੀ, ਪਿਸਨਾ ਯੂੰ ਹੀ ਪੱਥਰ ਹੈ। ਕੋਈ ਤਾਂ ਚੱਕ ਫੜੀਏ, ਤੂੰ
ਸਰ, ਇਸ ਬਾਰੇ ਮੈਂ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ, ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਵਾ, ਇੱਕ ਬਹੁਤ ਹੀ ਸੋਹਣਾ ਉਪਰਾਲਾ ਹੈ, ਜੋ ਕਿ ਇਹ ਹੁਣ ਇਸ ਸਾਲ 2024 ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਚੱਲ ਰਿਹਾ ਹੈ। ਇਹ ਕਿ 29 ਅਗਸਤ ਨੂੰ ਇਹਦਾ ਉਦਘਾਟਨ ਸੀਐਮ ਸਾਹਿਬ, ਸਾਡੇ ਮਾਨਯੋਗ ਸੀਐਮ ਸਾਹਿਬ ਕਰਨਗੇ ਸੰਗਰੂਰ ਵਿਖੇ। ਉਸ ਤੋਂ ਬਾਅਦ ਸਾਡੇ ਇੱਥੇ ਜਿਹੜੇ ਹੈਗੇ ਆ ਬਲਾਕ ਟੂਰਨਾਮੈਂਟ ਆ, 1 ਸਤੰਬਰ ਤੋਂ ਲਾ ਕੇ 10 ਸਤੰਬਰ ਤੱਕ ਅਸੀਂ ਬਲਾਕ ਟੂਰਨਾਮੈਂਟ ਕਰਾਵਾਂਗੇ ਅੰਮ੍ਰਿਤਸਰ ਦੇ ਵਿੱਚ। ਅੱਗੇ 15 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਸਾਡੀਆਂ ਜ਼ਿਲ੍ਹਾ ਪੱਧਰੀ ਖੇਡਾਂ ਹੋਣਗੀਆਂ। ਉਸ ਤੋਂ ਬਾਅਦ 5 ਅਕਤੂਬਰ ਤੋਂ ਲੈ ਕੇ 10 ਅਕਤੂਬਰ ਤੱਕ ਸਾਡੀਆਂ ਜਿਹੜੀਆਂ ਹੈਗੀਆਂ ਨੇ ਸਟੇਟ ਪੱਧਰੀ ਟੂਰਨਾਮੈਂਟ ਹੋਣਗੀਆਂ, ਜਿਹਦੇ ਵਿੱਚ ਅਸੀਂ ਇੱਥੇ ਸਟੇਟ ਪੱਧਰੀ ਟੂਰਨਾਮੈਂਟ ਦੇ ਵਿੱਚ ਗੱਤਕਾ, ਰਗਬੀ, ਸਾਈਕਲਿੰਗ ਅਤੇ ਆਪਣਾ ਆਰਚਰੀ ਕਰਾ ਰਹੇ ਹਾਂ। ਅਤੇ ਇਸ ਉਪਲਕਸ਼ ਦੇ ਵਿੱਚ ਅੱਜ ਜਿਹੜੀ ਟਾਰਚ ਆ, 20 ਤਰੀਕ ਨੂੰ ਲੁਧਿਆਣੇ ਤੋਂ ਟਾਰਚ ਚੱਲ ਕੇ ਫਰੀਦਕੋਟ ਹੁੰਦੇ ਹੋਏ ਸਾਡੇ ਕੋਲ ਅੱਜ ਤਰਨਤਾਰਨ ਦੇ ਥਰੂ ਸਾਡੇ ਕੋਲ ਅੱਜ ਅਸੀਂ ਚੱਬੇ ਪਿੰਡ ਰਿਸੀਵ ਕੀਤੀ ਹੈ, ਅੰਮ੍ਰਿਤਸਰ ਰਿਸੀਵ ਕੀਤੀ ਹੈ। ਅਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਇਸ ਟਾਰਚ ਦਾ ਹਿੱਸਾ ਰਿਹਾ ਵਾਂ ਅਤੇ ਸਾਨੂੰ ਇਹ ਅੰਮ੍ਰਿਤਸਰ ਵਾਸੀਆਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਨੂੰ ਇਹ ਟਾਰਚ ਰਿਲੇ ਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ ਹੈ। ਇਹ ਗਾਰੀ ਹੁਣ ਟਾਰਚ ਸਾਡੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਨੂੰ ਭੇਜੀ ਗਈ ਹੈ। ਖੇਡਾਂ ਵਤਨ ਪੰਜਾਬ ਦੀ ਜਿਹੜਾ ਮੋਟਿਵ ਹੈ ਕਿ ਬੱਚੇ ਨੂੰ, ਹਰ ਵਰਗ ਦੇ ਬੱਚੇ ਨੂੰ, ਹਰ ਵਰਗ ਨੂੰ ਖੇਡਾਂ ਨਾਲ ਜੋੜਨਾ ਹੈ ਕਿ ਜੇ ਕੋਈ ਸੋਚਦਾ ਕਿ ਅਸੀਂ ਜਿਹੜਾ ਹੈ ਨਸ਼ਾ ਮੁਕਤ ਪੰਜਾਬ ਬਣਾ ਸਕੀਏ। ਖੇਡਾਂ ਹੀ ਇੱਕ ਐਸਾ ਜ਼ਰੀਆ ਹੈ ਜਿਹਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ। ਖੇਡਾਂ ਨਾਲ ਨਾਲ ਬੱਚਾ ਤੰਦਰੁਸਤ ਅਤੇ ਫਿਜ਼ੀਕਲੀ ਐਂਡ ਮੈਂਟਲੀ ਦੋਵੇਂ ਪਾਸੇ ਫਿੱਟ ਰਹਿੰਦਾ ਹੈ।